सीएम ਸਾਹਿਬ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ ਫਰੰਟ ਦੇ ਉੱਤੇ 4 ਕਿਲੋ ਹਿਰੋਇਨ ਤੇ 6 ਅਸੀਂ ਜਿਹੜੇ ਡਰੱਗ ਕਾਟਲ ਦੇ ਸਮਗਲਰਸ ਨੇ ਉਹ ਅਰੈਸਟ ਕੀਤੇ ਹੈ ਜਿਨ੍ਹਾਂ ਦੇ ਵਿੱਚ ਇੱਕ ਔਰਤ ਸਮਗਲਰ ਵੀ ਹੈ ਇਹ ਸਾਰੀ ਕਾਰਵਾਈ ਸਾਡੇ ਛਾਟਾ ਪੁਲਿਸ ਸਟੇਸ਼ਨ ਦੇ ਅੰਡਰ ਹੋਈ ਹੈ ਔਰ ਜਿਹਦਾ ਸਾਰੀ ਦਾ ਸੁਪਰਵੀਜ਼ਨ ਕਰ ਰਹੀ ਸੀ ਡੀਸੀਪੀ ਜਗਜੀਤ ਵਾਲੀਆ ਜੀ ਹਰਪਾਲ ਸਿੰਘ ਏਡੀਸੀਪੀ ਸ਼ਿਵਦਰਸ਼ਨ ਸਾਡੇ ਏਸੀਪੀ ਔਰ ਇਨਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ ਇਹਦੇ ਚ ਜਿਹੜੀ ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ ਉਹ 3 ਕਿਲੋ ਦੀ ਹੋਈ ਉਹਦੇ ਚ ਵਿਸ਼ਾਲ ਸਿੰਘ ਹੈ ਇੱਕ ਬੰਦਾ ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ ਗੁਰੂ ਕੀ ਵਡਾਲੀ ਛੱਟੇ ਦਾ ਰਹਿਣ ਵਾਲਾ ਹੈ ਇਸ ਤੋਂ ਬਾਅਦ ਦੋ ਹੋਰ ਅਕਿਊਜ਼ ਫੜੇ ਗਏ ਜਿਹਦਾ ਨਾਮ ਹੈ ਇੱਕ ਦਾ ਸੈਵਨ ਵੀਰ ਸਿੰਘ ਜਿਹੜਾ ਸੈਵਨ ਵੀਰ ਹੈ ਤੇ ਖਲਾਫ ਪਹਿਲਾਂ ਵੀ ਅੰਪ ਘਰਿੰਡੇ ਥਾਣੇ ਦੇ ਵਿੱਚ ਡਰੱਗ ਦਾ ਮੁਕੱਦਮਾ ਦਰਜ ਹੈ ਇਹ ਸਨ ਆਫ ਜਗੀਰ ਸਿੰਘ ਵਿਲੇਜ ਬੁਰਜ ਸਰਾਏ ਅਮਾਨਤ ਖਾਨ ਤਰਨਤਾਰਨ ਡਿਸਟ੍ਰਿਕਟ ਦਾ 25 ਸਾਲ ਦੀ ਉਮਰ ਹੈ ਡੈਕੋਰੇਸ਼ਨ ਤੇ ਡੀਜੇ ਦਾ ਕੰਮ ਨਾਲ ਨਾਲ ਕਰਦਾ ਹੈ 8ਵੀਂ ਪੜ੍ਹਿਆ ਇਸ ਤੋਂ ਲਾ ਆਵਾ ਇਹਦੇ ਨਾਲ ਦیدار ਸਿੰਘ ਏਲੀਅਸ ਕਾਲੀ 50 ਸਾਲ ਦਾ ਜਠਾਲ ਪੀਐਸ ਘਰਿੰਡਾ ਦਾ ਰਹਿਣ ਵਾਲਾ ਲੇਬਰ ਦਾ ਕੰਮ ਕਰਦਾ ਹੈ ਇਹ ਰੈਸਟ ਹੋਇਆ ਇਸ ਤੋਂ ਬਾਅਦ ਦੂਜੇ ਜਿਹੜਾ ਰਿਲੇਟਡ ਮੋਡਿਊਲ ਸੀਗਾ ਜਾਂ ਜਿਹੜਾ ਉਹਦੇ ਜਸਵੀਰ ਕੌਰ ਇੱਕ ਕਪਤਗਾਰਡ ਪੀਐਸ ਛਾਟਾ ਦੀ ਰਹਿਣ ਵਾਲੀ ਹੈ ਕਾਫੀ ਵੱਡੀ ਸਪਲਾਇਰ ਹੈ ਔਰ ਇਹਦਾ ਜਿਹੜਾ ਡਾਇਰੈਕਟ ਲਿੰਕ ਹੈ ਰਣਜੀਤ ਚੀਤੇ ਦੇ ਜਿਹੜਾ 카ਟਰਲ ਮੋਡਿਊਲ ਹੈ ਜੋ ਵੀ ਕਹਿ ਸਕਦੇ ਆਪਾਂ ਉਹਦੇ ਨਾਲ ਹੈ ਉਹਦੇ ਨਾਲ ਹਰਜੀਤ ﺍﻟियस ਜਿੱਤਾ ਇਹ ਸ਼ੇਰ ਸ਼ਾ ਸੂਰੀ ਰੋਡ ਛਾਟਾ ਦਾ ਜੱਜ ਸਿੰਘ ਇਹ ਵੀ ਗੁਰੂ ਕੀ ਵਡਾਲੀ ਦਾ ਇਹ ਫੜੇ ਗਏ ਆ ਹਰਜੀਤ ਜਿਹੜਾ ਜੀਤਾ ਹੈ ਇਹਦੇ ਖਿਲਾਫ ਦੋ ਮੁਕਦਮੇ ਐ ਐਨਡੀਪੀਐਸ ਦੇ ਪਹਿਲਾ ਦਰਜਾ ਐ ਪੀਐਸ ਕੰਟੋਨਮੈਂਟ ਸੀਪੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੋਡਸ ਪ੍ਰੈਂਡੀ 7 ਵੀਰ ਦੀ ਬੜੀ ਇੰਪੋਰਟੈਂਟ ਸਾਹਮਣੇ ਆਈ ਹੈ ਉਹਨੇ ਬੱਕਰੀਆਂ ਦਾ ਕੰਮ ਕੀਤਾ ਸੀ ਲਾਈਫਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮੱਗਲਰਸ ਨੇ ਉਹਨਾਂ ਨਾਲ ਟਾਈ ਅਪ ਕਰਕੇ ਡਰੋਨ ਰਾਹੀਂ ਜਿਹੜੀ ਕਨਸਾਈਨਮੈਂਟ ਪੁਸ਼ ਕਰਾ ਕੇ ਉਸ ਤੋਂ ਬਾਅਦ ਉਹ ਕੀ ਕਰਦਾ ਸੀ ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਚੁਪ ਕਰਕੇ ਰੱਖਿਆ ਹੁੰਦਾ ਸੀ ਉਹਨੂੰ ਕਲੈਕਟ ਕਰਕੇ ਕਨਸਾਈਨਮੈਂਟ ਨੂੰ ਤੇ ਅਗਲੇ ਦਿਨ ਜਾ ਕੇ ਉਹਨੂੰ ਚੁੱਕ ਕੇ ਤੇ ਅੱਗੇ ਡਿਸਟ੍ਰੀਬਿਊਟ ਦਾ ਕੰਮ ਕਰਦਾ ਸੀ ਔਰ ਜੇ ਤੁਸੀਂ ਦੇਖੋ ਵੀ ਜਿਹੜਾ ਬੰਦਾ ਨੇ ਵੈਸੇ ਲਾਈਵਸਟਾਕ ਬੱਕਰੀਆਂ ਦਾ ਕੰਮ ਕਰ ਰਿਹਾ ਹੈ ਉਹਦੀ ਕੋਠੀ ਉਸ ਸਟੈਂਡਰਡ ਨਾਲ ਬਹੁਤ ਵਧੀਆ ਪਲੱਸ ਇਨੋਵਾ ਗੱਡੀ ਇੱਕ ਬਰਾਮਦ ਹੋਈ ਹੈ ਤਾਂ ਸੋ ਇਹ ਬੜੀ ਇੰਪੋਰਟੈਂਟ ਗੱਲ ਆ ਇਹਦਾ ਵੀ ਸਾਰਾ ਅਸੀਂ ਜਿਹੜਾ ਫਾਈਨੈਂਸ਼ੀਅਲ ट्रांजੈਕਸ਼ਨ ਔਰ ਜਿਹੜੀ ਫ੍ਰੀਜ਼ਿੰਗ ਆਫ ਪ੍ਰੋਪਰਟੀ ਉਹਦਾ ਵੀ ਕੰਮ ਇਹਦੇ ਤੇ ਕਾਰਵਾਈ ਕੀਤੀ ਜਾਊਗੀ ਜਿਹੜੀ ਜਸਵੀਰ ਕੌਰ ਹੈ ਇਹ ਰਣਜੀਤ ਚੀਤਾ ਤੁਹਾਨੂੰ ਪਤਾ ਹੀ ਬੜਾ ਮਸ਼ਹੂਰ ਬਿਗ ਫਿਸ਼ ਹੈਗੀ ਹੈ ਤੇ ਆਪਾਂ ਇਸ ਏਰੀਆ ਵਾਸਤੇ ਇਹਨੂੰ ਵੀ ਬਿਗ ਫਿਸ਼ ਕਹਿ ਸਕਦੇ ਹਾਂ ਕਿਉਂਕਿ ਮੇਨ ਸਪਲਾਇਰ ਸੀਗੀ ਔਰ ਇੱਕ ਪੱਤਗੜ ਏਰੀਏ ਦੇ ਵਿੱਚ ਕਾਫੀ ਵੱਡੀ ਦੀ ਸਪਲਾਈ ਸੀਗੀ ਜਿਹੜਾ ਇਹਨਾਂ ਦੋਨੋਂ ਜਿਹੜੇ 카ਟਲਜ਼ ਨੇ ਇਹਨਾਂ ਚ ਕਾਮਨ ਹੈਗਾ ਪਾਕਿਸਤਾਨੀ ਸਮਗਲਰਸ ਦਾ ਕਨੈਕਸ਼ਨ ਔਰ ਬਹੁਤ ਸਾਰੇ ਜਿਹੜੇ ਜਸਵੀਰ ਕੌਰ ਦੇ ਔਰ ਸੈਵਨ ਵੀਰ ਦੇ ਇਹਨਾਂ ਦੇ ਕਨੈਕਸ਼ਨ ਜਿਹੜੇ ਹੈ ਇੰਡੀਆ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜਸਵੀਰ ਕੌਰ ਦੇ ਪਲੱਸ ਇੰਟਰਨੈਸ਼ਨਲ ਪਾਕਿਸਤਾਨ ਸਾਈਡ ਤੇ ਵੀ ਔਰ ਜਿਹੜਾ ਸੈਵਨ ਵੀਰ ਹੈ ਉਹ ਕਿਉਂਕਿ ਆਪ ਇੰਟਰਨੈਸ਼ਨਲ ਬਾਰਡਰ ਤੇ ਰਹਿੰਦਾ ਹੀ ਸੀ ਉਹਦੇ ਬਹੁਤ ਸਾਰੇ ਪਾਕਿਸਤਾਨੀ ਸਮਗਲਰ ਨਾਲ ਲਿੰਕ ਸਾਹਮਣੇ ਆਏ ਨੇ ਇਦੇ ਵਿੱਚ ਜਿਹੜੀ ਫਾਈਨੈਂਸ਼ੀਅਲ ਤੇ ਹਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਔਰ ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਸੰਭਵ ਨੇ ਕਿਉਂਕਿ ਚੇਨ ਕਾਫੀ ਲੰਬੀ ਹੈ ਜੇ ਕੰਮ ਚੱਲ ਰਿਹਾ ਔਰ ਬੇਸਿਕਲੀ ਜਿਹੜੇ ਫੋਰਨ ਹੈਂਡਲਰਸ ਜਿਹਨੂੰ ਕਹਿ ਸਕਦੇ ਆ ਚਾਹੇ ਉਹ ਪਾਕਿਸਤਾਨ 'ਚ ਹੈ ਚਾਹੇ ਉਹ ਹੋਰ ਬਾਹਰ ਬੈਠੇ ਨੇ ਪਲੱਸ ਜਿਹੜੇ ਸਾਡੇ ਇੰਡੀਅਨ 스ਮਗਲਰ ਜਿਹੜੇ ਜਸਵੀਰ ਕੌਰ ਦੀ ਮਦਦ ਕਰਦੇ ਸੀ ਇੰਟਰਨੈਸ਼ਨਲ ਬਾਰਡਰ ਦੇ ਕੋਲ ਉਹਨਾਂ ਦੀ ਵੀ ਗ੍ਰਿਫਤਾਰੀ ਸੰਭਵ ਜਸਬੀਰ ਕੌਰ ਵੀ ਨਹੀਂ ਦੇ ਰਿਹਾ ਕੰਮ ਕਰ ਰਹੀ ਜੀ ਜਸਬੀਰ ਕੌਰ ਨੂੰ ਕਾਫੀ ਟਾਈਮ ਹੋ ਗਿਆ ਜੀ ਔਰ ਜਿਹੜਾ 7 ਬੀਰ ਹੈ ਉਹ ਵੀ ਮਤਲਬ 4-5 5 ਸਾਲ ਹੋ ਗਏ ਉਹਨੂੰ ਜਸਬੀਰ ਕੌਰ ਦੀ ਜਿਹੜੀ ਮੇਨ ਐਕਟੀਵਿਟੀ ਹੈ ਸਾਲਕ ਤੋਂ ਕਾਫੀ ਸਰਗਰਮ ਸੀ ਜੀ ਕੰਮ ਵੈਸੇ ਪਹਿਲਾਂ ਵੀ ਕਰ ਰਹੀ ਕਿਉਂਕਿ ਚੀਤੇ ਦੇ ਜਿਹੜਾ ਗੈਂਗ ਹੈ ਉਹਨਾਂ ਨਾਲੇ ਕਨੈਕਟਡ ਐਸੋਸੀਏਟਡ ਐ ਦੂਰੋਂ ਤੇ ਉਹ ਫੈਮਿਲੀ ਵਾਈਜ਼ ਵੀ ਕਨੈਕਸ਼ਨ ਹੈਗਾ ਉਹਨੂੰ ਸਾਰੀ ਬੈਕਅਪ ਮਿਲ ਰਿਆ ਸੀ ਜਿੱਤੇਰੇ ਜੂਮਰ ਕਦੇ ਕਦੋਂ ਕਦੋਂ ਆਏ ਸੀ ਇਹ ਰਿਲੇਟਿਵ ਨੇ ਨਾ ਇਹ ਕੰਮ ਕਰਦਾ ਹੈ ਹਾਂਜੀ ਆ ਮਤਲਬ ਉਹੀ ਮੈਂ ਕਹਿ ਰਿਹਾ ਨਾ ਫੈਮਿਲੀ ਕਨੈਕਸ਼ਨ ਹੈਗੇ ਨੇ ਉਹ ਮਤਲਬ ਆਪਾਂ ਇਸ ਸਟੇਜ ਤੇ ਡਿਕਲੇਅਰ ਨਹੀਂ ਕਰ ਸਕਦੇ ਬਟ ਫੈਮ ਹਾਂ ਮਤਲਬ ਉਹਦੇ ਚ ਏ ਵਾਰੇ 2-3 ਸਾਲ ਤੋਂ ਕਾਫੀ ਨੇੜਤਾ ਹੈ ਔਰ ਫੈਮਿਲੀ ਮੈਂਬਰਾਂ ਦੇ ਹੀ ਉੱਥੇ ਆਪਸ ਵਿੱਚ ਕਾਫੀ ਸਾਝ ਹੈਗੀ ਆ ਤੇ ਆਉਣ ਜਾਣ ਵੀ ਆ ਬੱਕਰੀਆਂ ਦਾ ਇਤਮਾਮ ਕਿਸ ਕੱਢੀ ਕੀਤਾ ਜਾਂਦਾ ਜੀ ਬੱਕਰੀਆਂ ਦਾ ਕੰਮ ਕਰੇ ਪਿੰਡ 'ਚ ਸਾਰੇ ਸੋਚਦੇ ਬੰਦਾ ਬੱਕਰੀਆਂ ਰੱਖਦਾ ਹੈ ਗਰੀਬ ਜਿਹਾ ਬੰਦਾ ਪਰ ਕੋਠੀ ਏਡੀ ਆਲਾ ਸ਼ਾਨ ਬਣ ਗਈ ਨੋਵਾ ਗੱਡੀ ਲੈ ਲਈ ਤੇ ਲਾਈਫ ਸਟਾਈਲ ਵੀ ਵਧੀਆ ਅੰਦਰ ਹਾਂਜੀ ਜੀ ਲੇਡੀ 60 ਸਾਲ ਦੀ ਹੈ ਜੀ ਹਰਜੀਤ ਜੀਤਾ 38 ਸਾਲ ਦਾ ਜੱਜ ਸਿੰਘ 19 ਸਾਲ ਦਾ ਜਿਹੜੇ ਇਸ ਜਸਵੀਰ ਨਾਲ ਰਿਲੇਟਡ ਨੇ ਵਿਸ਼ਾਲ 23 ਸਾਲ ਦਾ ਸੈਵਨबीर 25 ਸਾਲ ਦਾ ਦਦਾਰ ਸਿੰਘ ਏਲੀਅਸ ਕਾਲੀ 50 ਸਾਲ ਦਾ ਸਾਰੇ ਇਕੱਠੇ ਕਿਵੇਂ ਹੋਏ ਨਹੀਂ ਸਾਰੇ ਇਕੱਠੇ ਨਹੀਂ ਜੀ ਅਲੱਗ-ਅਲੱਗ ਪਰਚੇ ਦੋ ਦਰਜ ਹੋਏ ਐ ਇਹਨਾਂ ਚ ਕਾਮਨ ਕਨੈਕਸ਼ਨ ਮੈਂ ਪਹਿਲਾਂ ਜਿੱਦਾਂ ਬਰੀਫਿੰਗ ਚ ਕਿਹਾ ਕਿ ਪਾਕਿਸਤਾਨੀ ਸਮੱਗਲਰ ਨੇ ਉਹਨਾਂ ਨੇ ਹੀ ਮਤਲਬ ਕਾਮਨ ਸਪਲਾਈ ਚੇਨ ਤੁਸੀਂ ਕਹਿ ਸਕਦੇ ਹੋ ਇਸ ਕਾਮਨ ਇਨ ਬੋਥ ਸਰ ਕਿਵੇਂ ਸਾਰੇ ਸਰਦੀ ਏਰੀਆ ਦੇ ਰਹਿਣ ਵਾਲੇ ਦਾ ਆਫਸ਼ੋਰ ਕੀ ਸਾਰੇ ਤੁਹਾਡੀ ਨਜ਼ਰ ਦੇ ਵਿੱਚ ਪਹਿਲਾਂ ਤੋਂ ਹੀ ਹੋਣਗੇ ਕਿਉਂਕਿ ਸਾਰੇ ਪਾਕਿਸਤਾਨ ਤੋਂ ਮੰਗਵਾ ਰਹੇ ਕਿਉਂਕਿ ਨਵੇਂ ਸਿਰ ਤੋਂ ਬੇਰੇ ਸੂਚੀਆਂ ਬਣਾਈਆਂ ਗਈਆਂ ਨਵੇਂ ਸਿਰ ਤੋਂ ਫਿਰ ਜਿਹੜਾ ਜੁੱਧ ਨਸ਼ੇ ਦੇ ਤੋਂ ਚੱਲਾ ਰਹੇ ਹੋ ਇਸ ਦੇ ਵਿੱਚ ਨਵੇਂ ਸਿਰ ਤੋਂ ਫਿਰ ਇਹਨਾਂ ਦੇ ਨਜ਼ਰ ਰੱਖੀ ਜਾ ਰਹੀ ਹੈ ਕਿ ਜਿਹੜੇ ਕੋਈ ਬੇਲ ਆਊਟ ਵੀ ਹੋ ਗਏ ਨੇ ਦੇਖੋ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ ਪਰ ਲਿਸਟ ਦੀ ਜਿਹੜੀ ਹੈ ਰਿਵਿਊ ਉਹ ਡੈਫੀਨਿਟਲੀ ਸਾਰੇ ਪੰਜਾਬ ਚ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਚੱਲ ਹੀ ਰਿਹਾ ਹੈ ਉਕੇ ਜਿਆਦਾਤਰ ਬਾਹਰਲੇ ਡਿਸਟ੍ਰਿਕਟ ਦੇ ਨੇ ਤਰਨਤਾਰਨ ਜਾਂ ਹੋਰ ਉਹ ਨੇਚਰਲੀ ਉਹ ਡਿਸਟ੍ਰਿਕਟ ਵੀ ਆਪਣੀ ਲਿਸਟ ਜਿਹੜੀ ਐ ਬਾਰਡਰ ਦੇ ਉੱਤੇ ਜਿਹੜੇ ਕੋਰੀਅਰਸ ਐਂਡ ਸਮਗਲਰਸ ਉਹ ਰਿਵਿਊ ਕਰਦੇ ਰਹਿੰਦੇ ਆ ਹਾਂਜੀ ਐਟੇ ਸਮਾਨ ਨੂੰ ਡਿਲੀਵਰ ਕਰਨਾ ਚਾਹੀਦਾ ਉਹ ਸਾਰੇ ਕਰ ਰਹੇ ਆ ਜੀ ਆ ਬੰਦੇ ਨਾਲ ਦੇ ਫੜੀ ਜਾ ਰਹੇ ਆ ਜੱਜ ਵੀ ਫੜਿਆ ਗਿਆ ਉਹ ਅੱਗੇ ਫਾਰਵਰਡ ਲਿੰਕੇਜਸ ਦੇ ਵਿੱਚ ਹੀ ਫੜਿਆ ਗਿਆ ਬੰਦਾ ਜੀ ਗੱਲ ਗਰਮ ਹੈ ਨਾ ਅਜੇ ਸਿੱਖਤਾ ਗਰੁੱਪ ਅਜੇ ਮਤਲਬ ਦੇਖੋ ਜਦੋਂ ਪੁਰਾਣੇ ਕਨੈਕਸ਼ਨ ਬਣ ਜਾਂਦੇ ਤੁਹਾਨੂੰ ਪਤਾ ਹੀ ਐ ਕੋਈ ਨਾ ਕੋਈ ਕੋਈ ਨਾ ਕੋਈ ਅ ਅੱਜਕੱਲ ਜਿਹੜੇ ਆਪਣੇ ਇੰਟਰਨੈਸ਼ਨਲ ਬਾਰਡਰ ਤੇ ਲੋਕ ਰਹਿ ਰਹੇ ਆ ਸਮਗਲਰਸ ਦੇ ਆਮ ਜਿਹੜੇ ਵੀ ਕੇਸ ਆਪਾਂ ਫੜਦੇ ਆ ਜਿਹੜੀ ਵੀ ਆਪਾਂ ਰਿਕਵਰੀ ਕਰਦੇ ਆ ਉਹਦੇ ਚ ਬਾਕੀ ਚੀਜ਼ਾਂ ਤੋਂ ਇਲਾਵਾ ਸਭ ਤੋਂ ਮੇਨ ਗੱਲ ਇਹ ਹੀ ਆਉਂਦੀ ਹੈ ਕਿ ਪਾਕਿਸਤਾਨ ਨਾਲ ਸੰਪਰਕ ਸੀ ਔਰ ਜਿਵੇਂ ਤੁਸੀਂ ਸਭ ਜ਼ਿਕਰ ਕੀਤਾ ਕਿ ਬਕਰੀ ਦਾ ਕੰਮ ਕਰਦੇ ਸੀ ਅਲਿਸ਼ਾਨ ਕੋਠੀ ਬਣਾਈ ਜੀ ਪ੍ਰਾਪਰਟੀ ਵੀ ਨਾਲ ਅਟੈਚ ਕੀਤੀ ਬਿਲਕੁਲ ਬਿਲਕੁਲ ਭਾਈ ਸਾਹਿਬ ਉਹ ਤੇ ਅੱਜ ਹੀ ਇਹਨਾਂ ਨੂੰ ਕਹਿਤਾ ਕਿ ਰੈਵਨਿਊ ਤੋਂ ਅਸੀਂ ਲੈ ਕੇ ਉਹ ਕੋਠੀ ਦਾ ਸਾਰੀ ਫਰਦ ਵਗੈਰਾ ਅਸੀਂ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਜਲਦੀ ਭੇਜਾਂਗੇ ਤੈਨੂੰ ਮਾਤ੍ਰਿਕ ਕੋਈ ਨਹੀਂ ਦੱਸ ਮੈਂ ਨਹੀਂ ਦੱਸਦਾ ਜੀ ਉਹਨਾ ਆਪਣੀ ਕੰਮ ਹੈ ਆਪਾਂ ਤਾਂ ਤੁਹਾਨੂੰ ਕੁਆਂਟੀਟੀ ਦੱਸਤੀ ਜੀ ਥੈਂਕ ਯੂ ਲੋਕ ਅਗੇ ਸਰ ਇਹਨਾਂ ਨੂੰ ਮਿਲਿਆ ਹੋਇਆ ਜਿਨ੍ਹਾਂ ਦੀ ਦੇਫਤਰੀ ਜ਼ਰੂਰ ਹੋਣੀ ਦੱਸਿਓ ਭਾਜੀ ਦੇ ਕੋਈ ਨਾ ਹੋਏਗੀ ਉਹਨੇ ਪਿੰਡ ਪੁੰਡ ਦੇ ਵੀ ਨੇੜੇ ਆ ਅੱਗੇ ਪਿੱਛੇ ਜਿਵੇਂ ਆ ਆਪਣੇ ਇਹਦੇ ਚ ਵਿਸ਼ਾਲ ਪਹਿਲਾਂ ਫੜਿਆ ਗਿਆ 7 ਵੀਰ ਫਿਰ ਦਦਾਰ ਕਾਲੀ ਇਹ ਸਾਰੇ ਲਿੰਕੇਜਸ ਵਾਲੇ ਬੰਦੇ ਹੀ ਆ ਜੀ ਦੂਜੇ ਚ ਜੱਜ ਸਿੰਘ ਫੜਿਆ ਗਿਆ ਜਿਹੜਾ ਗੁਰੂ ਕੀ ਵਡਾਲੀ ਦਾ ਉਹ ਵੀ ਅੱਗੇ ਇਹਨਾਂ ਤੋਂ ਹੀ ਲੈਂਦਾ ਸੀਗਾ ਸਮਾਨ يا سرو يا ديكسرو